ਹੈਲੋ ਜੀ, ਰਾਣੀ ਦੀ ਕਹਾਣੀ ਵਿੱਚ ਹੋਰ ਇੱਕ ਬਲੌਗ ਬਣਾਉਣ ਲੱਗੀ ਹਾਂ। ਤੇ ਸਾਰੇ ਮੇਰੇ ਰੱਬ ਵਰਗੇ ਜਿਹੜੇ ਸਰੋਤੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਥੇ ਹੁਣ ਜਿਹੜਾ ਮੌਸਮ ਆ, ਉਹ ਬੜਾ ਹੀ ਮਿਜ਼ਰੇਬਲ ਜਿਹਾ ਹੈਗਾ। ਉਹਦੇ ਵਾਸਤੇ ਜੇ ਅਸੀਂ ਦੇਖੀਏ, ਹੁਣ ਕੁਛ ਕਰ ਤਾਂ ਸਕਦੇ ਨਹੀਂ ਗੇ, ਕਿਉਂ ਇਹ ਤਾਂ ਹੁਣ 2-3 ਮਹੀਨੇ ਇੱਦਾਂ ਹੀ ਰਹੂਗਾ। ਤੇ ਫਿਰ ਮੈਂ ਸੋਚਿਆ ਵੀ ਨਹੀਂ, ਆਪਣੇ ਜਿਹੜੇ ਦਰਸ਼ਕ ਆ, ਉਹ ਵੀ ਵੇਟ ਕਰਦੇ ਹੋਣਗੇ। ਕਈਆਂ ਦਾ ਹੁੰਦਾ ਮੈਸੇਜ ਵੀ ਅਸੀਂ ਵੇਟ ਕਰਦੇ ਹਾਂ, ਕੋਈ ਕਹਿੰਦਾ ਆਂਟੀ, ਕੋਈ ਦੀਦੀ, ਹੈ ਨਾ, ਕਿਸ ਤਰ੍ਹਾਂ ਕਿਸ ਤਰ੍ਹਾਂ ਮਰਜ਼ੀ। ਮੇਰੇ ਖਿਆਲ ਆਂਟੀ ਹੀ ਲੱਗਦੀ ਹੋਊਗੀ, ਚਲ ਕੋਈ ਨਹੀਂ, ਇਹ ਵੀ ਸੋਹਣਾ ਵੱਡਾ ਰੁਤਬਾ ਹੈਗਾ। ਅੱਛਾ, ਅੱਜ ਮੈਂ ਟੌਪਿਕ ਲੈ ਕੇ ਆਈ ਹਾਂ ਵੀ ਜਿਹੜੇ ਫਰੈਂਡਸ ਆ, ਉਹ ਅਸੀਂ ਕਿਸ ਤਰ੍ਹਾਂ ਦੇ ਸਾਨੂੰ ਫਰੈਂਡ ਚਾਹੀਦੇ ਆ। ਫਰੈਂਡਸ ਆਲਵੇਜ਼, ਹੈ ਨਾ, ਵੀ ਜਿਹੜੇ ਵਧੀਆ ਫਰੈਂਡਸ ਹੋਣ, ਤੁਹਾਡੇ ਨਾਲ ਖੁੱਲ੍ਹ ਕੇ ਗੱਲਬਾਤ ਕਰਦੇ ਹੋਣ ਅਤੇ ਤੁਸੀਂ ਉਹਨਾਂ ਦੀ ਗੱਲਬਾਤ ਚੰਗੀ ਤਰ੍ਹਾਂ ਸੁਣ ਕੇ, ਨਾ ਕਿ ਉਹਦਾ ਮਖੌਲ ਬਣਾਉਣਾ, ਉਹਦੇ 'ਤੇ ਸੋਚ ਵਿਚਾਰ ਕਰਕੇ ਉਹਨੂੰ ਐਡਵਾਈਸ ਦੇਣੀ। ਅਤੇ ਜੇ ਸਾਡੇ ਕੋਲ ਹੁਣ ਪ੍ਰੋਬਲਮਸ ਤਾਂ ਹਰੇਕ ਕੋਲ ਹੁੰਦੀਆਂ ਜ਼ਿੰਦਗੀ ਦੇ ਵਿੱਚ, ਕਿਸੇ ਕੋਲ ਕੁਛ ਹੁੰਦਾ, ਕਿਸੇ ਕੋਲ ਕੁਛ, ਇਹ ਨਹੀਂ ਆਪਾਂ ਕਹਿ ਸਕਦੇ ਹਰੇਕ ਦੀ ਜ਼ਿੰਦਗੀ ਹੈ ਜਿਹੜੀ ਉਹ ਸਟ੍ਰੈਸ ਫਰੀ ਆ, ਨਹੀਂ ਹੁੰਦਾ, ਸਾਰਿਆਂ ਕੋਲ ਕੁਛ ਨਾ ਕੁਛ ਹੁੰਦਾ। ਕਿਉਂਕਿ ਬੱਚੇ ਤਾਂ ਅੱਜ ਕੱਲ੍ਹ ਬਹੁਤ ਬਿਜ਼ੀ ਆ, ਬੱਚਿਆਂ ਨਾਲ ਅਸੀਂ ਗੱਲਾਂ ਕਰ ਹੀ ਨਹੀਂ ਸਕਦੇ। ਸਾਡਾ ਅਤੇ ਉਹਨਾਂ ਦਾ ਸੋਚ ਆ, ਉਹ ਵੀ ਬਹੁਤ ਜ਼ਿਆਦਾ ਫਰਕ ਆ। ਫਿਰ ਅਸੀਂ ਜਿਹੜੀ ਸਾਡੇ ਫਰੈਂਡਸ ਆ, ਅਸੀਂ ਉਹਨਾਂ ਦੇ ਨਾਲ ਡਿਸਕਸ ਕਰ ਸਕਦੇ ਹਾਂ। ਅਤੇ ਜਿਹੜੇ ਫਰੈਂਡਸ ਆ, ਉਹ ਤੁਹਾਨੂੰ ਸਹੀ ਐਡਵਾਈਸ ਦੇਣ, ਇਹ ਸਾਨੂੰ ਯਕੀਨ ਹੋਣਾ ਚਾਹੀਦਾ। ਉਸ ਫਰੈਂਡ ਕੋਲ ਕਰੋ ਬਈ ਇਹ ਆ ਮੇਰੇ ਕੋਲ ਦਿਲ ਵਿੱਚ ਗੱਲ, ਅਤੇ ਵੀ ਦੱਸੋ ਮੈਨੂੰ ਕੀ ਐਡਵਾਈਸ ਹੋਊਗੀ, ਅਤੇ ਤੁਹਾਨੂੰ ਵੀ ਐਡਵਾਈਸ ਠੀਕ ਦੇਣੀ ਚਾਹੀਦੀ ਹੈ, ਉਹਨਾਂ ਨੂੰ ਵੀ। ਇਸ ਤਰ੍ਹਾਂ ਫਰੈਂਡਸ ਆ ਜਿਹੜੇ ਅਸੀਂ ਜੰਗਲਾਂ ਵਿੱਚੋਂ ਤਾਂ ਲੱਭ ਕੇ ਨਹੀਂ ਲੈਣੇ, ਨਾ ਹੀ ਅਸੀਂ ਇੱਥੋਂ ਹੋਰ ਕਿਤੋਂ ਲੱਭਣੇ ਆ। ਕਈ ਵਾਰੀ ਤੁਹਾਡੀ ਨਾ, ਮੈਂ ਦੇਖਿਆ ਹੁਣ ਜਿੱਦਾਂ ਮੈਂ ਕਿਤੇ ਜਾਂਦੀ ਹਾਂ, ਤੁਹਾਨੂੰ ਆਪ ਹੀ ਪਤਾ ਲੱਗਣ ਲੱਗ ਜਾਂਦਾ ਕਿ ਤੁਸੀਂ ਉਸ ਨੂੰ ਦੇਖਦੇ ਆ ਉਹਦੇ ਫੇਸ ਤੋਂ, ਫੇਸ ਇੰਪ੍ਰੈਸ਼ਨ, ਫਿਰ ਉਹਦੇ ਤੁਸੀਂ ਆਈਸ ਤੋਂ ਪਤਾ ਲੱਗ ਜਾਂਦਾ। ਤੁਸੀਂ ਦੋ ਚਾਰ ਵਾਰੀ ਗੱਲਬਾਤ ਕਰਦੇ ਆ, ਫਿਰ ਤੁਹਾਨੂੰ ਜੱਜਮੈਂਟ ਹੋਣ ਲੱਗ ਜਾਂਦੀ ਹੈ ਬਈ ਇਹ ਮੇਰੀ ਫਰੈਂਡ ਮੇਰੇ ਵਾਸਤੇ ਸੂਟ ਹੋਊਗੀ। ਫਿਰ ਆਪਾਂ ਥੋੜ੍ਹੇ ਜਿਹੇ ਇੱਕ ਦੂਜੇ ਦੇ ਕਲੋਜ਼ ਹੋਣ ਲੱਗ ਜਾਂਦੇ ਹਾਂ। ਇਸ ਤਰ੍ਹਾਂ ਜਿਹੜੇ ਗੁੱਡ ਫਰੈਂਡਸ ਆ ਨਾ, ਉਹ ਆਲਵੇਜ਼ ਤੁਹਾਨੂੰ ਵਧੀਆ ਐਡਵਾਈਸ ਦੇਣਗੇ, ਵਧੀਆ ਤੁਹਾਡੇ ਨਾਲ ਗੱਲਬਾਤ ਕਰਨਗੇ, ਵਧੀਆ ਤੁਹਾਨੂੰ ਵੀ ਇੱਦਾਂ ਸਟ੍ਰੈਸ ਫਰੀ ਹੁੰਦੇ ਆ ਤੁਸੀਂ। ਜਿਸ ਤਰ੍ਹਾਂ ਅਸੀਂ ਹੁਣ ਤਿੰਨ ਚਾਰ ਫਰੈਂਡਸ ਹੈਗੇ ਹਾਂ, ਅਸੀਂ ਆਪਦਾ ਗੱਲਬਾਤ ਕਰ ਲਈ, ਫਿਰ ਅਸੀਂ ਬਣਾ ਲਿਆ ਪ੍ਰੋਗਰਾਮ। ਸਮਰ ਵਿੱਚ ਤਾਂ ਅਸੀਂ ਕਾਫੀ ਗਏ, ਪਰ ਹੁਣ ਜਿਵੇਂ ਵਿੰਟਰ ਆ, ਵਿੰਟਰ ਦੇ ਵਿੱਚ ਥੋੜ੍ਹਾ ਜਿਹਾ ਔਖਾ ਲੱਗਦਾ, ਹਨੇਰਾ ਛੇਤੀ ਹੋ ਜਾਂਦਾ। ਅਤੇ ਵੀ ਉਦੋਂ ਤੁਸੀਂ ਬਾਹਰ ਜਾਓ, ਉੱਥੇ ਫਨੀ ਗੱਲਾਂ ਕਰ ਲਓ ਅਤੇ ਸ਼ੋਪਿੰਗ ਕਰ ਲਓ, ਖਾ ਪੀ ਲਓ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਨਾ, ਉਹ ਤੁਹਾਨੂੰ ਬਹੁਤ ਸਟ੍ਰੈਸ ਰਿਲੀਵ ਦਿੰਦੀਆਂ।
ਇਹੋ ਜਿਹਾ ਕੁਛ ਸਾਡੇ ਦਿਮਾਗ ਵਿੱਚ ਹੋਣਾ ਚਾਹੀਦਾ ਵਾ ਅਤੇ ਕਰਨਾ ਚਾਹੀਦਾ ਵਾ, ਕਿਉਂਕਿ ਇਹ ਤਾਂ ਹੈ ਨਹੀਂ ਗਾ ਹੁਣ ਜਿਹੜਾ ਬਈ ਸਾਡਾ ਸਟ੍ਰੈਸ ਆ, ਇਹ ਅਸੀਂ ਕਿਤੋਂ ਕੱਢ ਕੇ ਬਾਹਰ ਦੇਵਾਂਗੇ। ਜੇ ਅਸੀਂ ਆਪਦੇ ਸਟ੍ਰੈਸ ਨੂੰ ਕਿਸੇ ਦੇ ਮੂਹਰੇ ਰੱਖਾਂਗੇ ਤਾਂ ਹੀ ਸਾਨੂੰ ਸਲੂਸ਼ਨ ਕੋਈ ਲੱਭੂਗਾ। ਅਤੇ ਹਰੇਕ ਦੀ ਗੱਲ ਹੈ ਜਿਹੜੀ ਉਹ ਨਾਈਸਲੀ ਸੁਣਨੀ ਚਾਹੀਦੀ ਹੈ। ਇਹ ਨਹੀਂ ਹੈਗਾ ਕਿ ਉਹਦਾ ਮਖੌਲ ਬਣਾਉਣਾ ਜਾਂ ਇੱਥੋਂ ਗੱਲ ਸੁਣ ਲਈ, ਦਸਾਂ ਕੋਲੇ ਫੇਰ ਉਹ ਗੱਲ ਕਰਨੀ ਆ, ਉਹਨੇ ਮੇਰੇ ਨਾਲ ਆਹ ਗੱਲ ਕੀਤੀ ਸੀ। ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ। ਮੇਰੇ ਕੋਲੇ ਥੋੜ੍ਹੀਆਂ ਜਿਹੀਆਂ ਫਰੈਂਡਸ ਹੈਗੀਆਂ ਦੋ ਤਿੰਨ। ਉਹ ਫਰੈਂਡਸ ਮੇਰੀਆਂ ਮੇਰੇ ਖਿਆਲ I think 35-35 ਸਾਲ ਤੋਂ ਹੈਗੀਆਂ। ਹਜੇ ਤੱਕ ਅਸੀਂ ਇੱਕ ਦੂਜੀ ਦੇ ਘਰ ਤਾਂ ਅਸੀਂ ਘੱਟ ਹੀ ਜਾਂਦੇ ਹਾਂ, ਜਿਵੇਂ ਕੋਈ ਫੰਕਸ਼ਨ ਹੋਵੇ ਇੱਕ ਦੂਜੇ ਨੂੰ ਇਨਵਾਈਟ ਕਰਨਾ ਜਾਂ ਬਾਹਰ ਕੌਫੀ ਵਾਸਤੇ ਚਲੇ ਗਏ, ਲੰਚ ਵਾਸਤੇ ਚਲੇ ਗਏ ਜਾਂ ਡਿਨਰ ਵਾਸਤੇ, ਇੱਦਾਂ ਦੇ ਅਸੀਂ ਬਈ ਹਜੇ ਤੱਕ ਉਹ ਸਾਡੀਆਂ ਫਰੈਂਡਸ ਚਲੋ ਜਿਉਂਦੀਆਂ ਵਸਦੀਆਂ ਰਹਿਣ। ਹੁਣ ਇੱਕ ਦੋ ਇੱਦਾਂ ਦੀਆਂ ਹੁਣ ਕੰਡਮ ਸਰੀਰ ਹੋ ਗਏ ਆ, ਕਿਸੇ ਦਾ ਕੁਛ, ਕਿਸੇ ਦਾ ਕੁਛ, ਪਰ ਫਿਰ ਹੋਰ ਥੋੜ੍ਹੀ ਲੱਭਣੀ ਪੈਂਦੀ ਹੈ ਕੋਈ ਫਰੈਂਡ ਅਤੇ ਉਹਨਾਂ ਦੇ ਨਾਲ ਵੀ ਕੰਮ ਚਲਾਉਣਾ ਪੈਂਦਾ। ਪਰ ਮੈਂ ਜਿਹੜੀਆਂ ਫਰੈਂਡਸ ਲੱਭਦੀ ਹੁੰਦੀ ਹਾਂ ਨਾ, ਮੈਂ ਆਪਦੀ ਏਜ ਤੋਂ ਕਾਫੀ ਯੰਗ ਲੱਭਦੀ ਹੁੰਦੀ ਹਾਂ, ਤਾਂ ਕਿ ਉਹ ਯੰਗ ਆ, ਉਹਨਾਂ ਦਾ ਫਰੈਸ਼ ਥੋੜ੍ਹਾ ਜਿਹਾ ਮਾਇੰਡ ਆ ਅਤੇ ਉਹਦੇ ਨਾਲ ਫਿਰ ਮੈਂ ਵੀ ਥੋੜ੍ਹੀ ਜਿਹੀ ਜ਼ਿਆਦਾ ਫਰੈਸ਼ ਹੋ ਜਾਂਦੀ ਹਾਂ। ਅਤੇ ਇਸ ਤਰ੍ਹਾਂ ਦੀ ਹੈਗੀ ਆ ਗੱਲ ਵੀ ਫਰੈਂਡਸ ਆ ਜਿਹੜੀਆਂ ਉਹ ਆਲਵੇਜ਼ ਆਪਣੇ ਕੋਲ ਹੋਣੀ ਚਾਹੀਦੀਆਂ, ਬੈਸਟ ਫਰੈਂਡ ਹੋਣੇ ਚਾਹੀਦੇ ਆ, ਸਿੰਸੀਅਰਟੀ ਹੋਣੀ ਚਾਹੀਦੀ ਆ ਅਤੇ ਉਹਨਾਂ 'ਤੇ ਆਪਾਂ ਨੂੰ ਟਰਸਟ ਹੋਣਾ ਚਾਹੀਦਾ। ਇਹ ਵੱਡੀ ਗੱਲ ਆ। ਟਰਸਟ ਆ ਜਿਹੜੀ ਉਹ ਹਰੇਕ ਚੀਜ਼ ਦੇ ਵਿੱਚ ਕੰਮ ਕਰਦਾ ਵਾ। ਤੁਹਾਡੀ ਹਰੇਕ ਲਾਈਫ ਦੇ ਹਰੇਕ ਕੰਮ ਦੇ ਵਿੱਚ, ਹਰੇਕ ਪ੍ਰੋਬਲਮ ਦੇ ਵਿੱਚ ਉਹ ਤੁਹਾਨੂੰ ਹੈਲਪ ਦਊਗਾ। ਅਤੇ ਆਪਾਂ ਨਿਆ ਬੱਚਿਆਂ ਨਾਲ ਕਰ ਨਹੀਂ ਸਕਦੇ ਇਹੋ ਜਿਹੀਆਂ ਗੱਲਾਂ। ਚਲੋ ਠੀਕ ਆ, ਅੱਜ ਹੁਣ ਮੈਂ ਬਸ ਕਰਦੀ ਹਾਂ ਇੱਥੇ ਅਤੇ ਸਾਰੇ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਓਕੇ ਜੀ, ਫਿਰ ਮਿਲਦੇ ਹਾਂ। ਓਕੇ।